ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਦੋਸਤੋ, ਠੀਕ ਠਾਕ ਹੋ? ਭੈਣ ਭਰਾ ਆਪਾਂ ਨੂੰ ਦੇਖਣ ਵਾਲੇ ਦੂਰੋਂ ਨੇੜਿਓਂ, ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕੈਨੇਡਾ ਅਮਰੀਕਾ ਚੋਂ ਕਿੰਨੇ ਵੀ ਆਪਣੀ ਵੀਡੀਓ ਦੇਖਦੇ ਨੇ ਬਾਈ ਜੀ, ਸਾਰਿਆਂ ਦਾ ਦਿਲੋਂ ਸਤਿਕਾਰ ਪਿਆਰ ਬਾਈ ਜੀ। ਹਾਂਜੀ ਬਾਈ, ਆਪਣੇ ਚੈਨਲ ਨਾਲ Maan Goat Farm ਕਿਹੜੇ ਜੁੜੇ ਨੇ ਭਰਾ ਆਪਣੇ ਬਾਈ ਜੀ, ਕਿਹੜੇ ਨਵੇਂ ਭਰਾ ਜੁੜੇ ਨੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਘੰਟੀ ਵਾਲਾ ਬਟਨ ਦੱਬ ਦਿਆ ਕਰੋ ਵੀ ਜੋ ਵੀ ਆਪਾਂ ਵੀਡੀਓ ਪਾਈਏ ਤੁਹਾਡੇ ਨੋਟੀਫਿਕੇਸ਼ਨ ਨਵੀਂ ਤੋਂ ਨਵੀਂ ਆਉਂਦੀ ਰਹੇ। ਹਾਂਜੀ ਬਾਈ, ਅੱਜ ਆਪਾਂ ਗੱਲ ਕਰਨ ਲੱਗ ਰਹੇ ਹਾਂ ਕਿ ਨਾ ਬੱਕਰੀਆਂ ਹੁਣ ਕਿਵੇਂ ਬੱਲੀਆਂ ਖਾ ਜਾਂਦੀਆਂ ਨੇ, ਦਰਦ ਹੋਣ ਲੱਗ ਜਾਂਦਾ, ਉਹਦੀ ਜਾਣਕਾਰੀ ਲੱਗਿਆ ਦੇਣ ਤੁਹਾਨੂੰ ਦੱਸਾਂਗੇ। ਬਣੇ ਰਹੋ ਵੀਡੀਓ ਦੇ ਵਿੱਚ, ਸਾਰੀ ਵੀਡੀਓ ਦੇਖਣੀ ਹੈ, ਠੀਕ ਹੈ ਜੀ। ਬਾਈ ਜੀ ਆਪਾਂ ਉਹਦਾ ਇਲਾਜ ਦੱਸਣ ਲੱਗੇ ਹਾਂ ਤੁਹਾਨੂੰ, ਹੁਣ ਬਣੇ ਰਹੋ ਵੀਡੀਓ ਦੇ ਵਿੱਚ, ਅੱਜ ਤੁਹਾਨੂੰ ਸਮਝਾਉਂਦੇ ਹੈਗੇ ਗੱਲਬਾਤ ਕਿਵੇਂ। ਬਾਈ ਜੀ ਬੱਕਰੀਆਂ ਨੇ ਆਪਣੀਆਂ, ਆ ਦੇਖੋ ਹੁਣ ਗਾਲਾ ਲੱਗ ਰਹੀ ਹੈ ਕਰਨ, ਬੱਕਰੀ ਗਾਲਾ ਵੱਢਣ ਲੱਗ ਰਹੀ ਹੈ ਦੇਖੋ, ਠੀਕ ਹੈ ਜੀ। ਹੁਣ ਕਿਵੇਂ ਇਹ ਬੱਕਰੀ ਆਪਣੀ ਗਾਲਾ ਲੱਗ ਰਹੀ ਹੈ ਵੱਢਣ, ਜਦੋਂ ਬੱਕਰੀਆਂ ਰੇਤੇ ਵਾਲੀ ਬੱਲੀ ਖਾਊਗੀ ਉਦੋਂ ਬਾਈ ਜੀ ਗਾਲਾ ਨਹੀਂ ਕਰਦੀ। ਕਿਵੇਂ ਹੁਣ ਕਿੱਥੇ ਤਾਂ ਕਿਹੜੇ ਆਜੜੀ ਭਰਾ ਨੇ, ਉਹ ਤਾਂ ਹੁਣ ਐ ਲਾ ਲਓ ਵੀ ਕਿੱਥੇ ਮੀਂਹ ਨਹੀਂ ਪਿਆ ਹੈਗਾ ਉੱਥੇ ਤਾਂ ਕੋਈ ਡਰ ਹੀ ਨਹੀਂ ਹੈਗਾ ਬੱਲੀਆਂ ਦਾ। ਹੁਣ ਬਾਈ ਜੀ ਕਿੱਥੇ ਬਾਹਲੇ ਥਾਵਾਂ ਤੇ ਬਾਰਸ ਪੈ ਗਈ ਬੱਲੀਆਂ ਤੇ, ਕਹਿੰਦਾ ਬਾਈ ਜੀ ਰੇਤਾ ਚੜ੍ਹ ਗਿਆ ਬਹੁਤ ਜ਼ਿਆਦਾ, ਮੈਦਾਨ ਆਪਣੇ ਜ਼ਮੀਨਾਂ ਰੜੀਆਂ ਹੋ ਗਈਆਂ, ਰੇਤੇ ਨਾਲ ਬੱਲੀਆਂ ਭਰ ਗਈਆਂ ਕਿਹੜੀਆਂ ਬਾਣਾਂ ਦੇ ਵਿੱਚ ਪਈਆਂ ਸੀਆਂ। ਤੇ ਬਾਈ ਜੀ ਕਿਹੜਾ ਊਂ ਕਿਤੇ ਬੱਲੀਆਂ ਦੂਜੇ ਲੋਟ ਪਈਆਂ ਨੇ, ਆਪਣੇ ਅੱਗ ਨਹੀਂ ਲਾਈ ਹੋਈ ਹਜੇ ਬਾਣਾਂ ਨੂੰ, ਉਹਦੇ ਵਿੱਚ ਕੋਈ ਹਜੇ ਚੱਕਰ ਨਹੀਂ। ਉਹਦੇ ਵਿੱਚ ਬਾਈ ਤੁਹਾਨੂੰ ਦੱਸਣ ਲੱਗਿਆ ਹੁਣ ਵੀ ਆਪਣਾ ਕਹਿੰਦਾ ਬੱਕਰੀਆਂ ਦਾ ਕਾਰਨ ਕੀ ਬਣ ਜਾਂਦਾ। ਕੀ ਗੱਲ ਹੁਣ ਬੱਕਰੀਆਂ ਵਿੱਚ ਇੱਕ ਦੋ ਬਾਈਆਂ ਦੇ ਫੋਨ ਆਏ ਨੇ, ਬੱਕਰੀਆਂ ਨੇ ਕਹਿੰਦਾ ਗਾਲਾ ਨਹੀਂ ਵੱਢਿਆ, ਬੱਕਰੀਆਂ ਦੇ ਕਹਿੰਦਾ ਬੱਲੀਆਂ ਉਰੀ ਖੜ ਗਈਆਂ ਪੇਟੀ ਦੇ ਵਿੱਚ। ਇੱਥੇ ਜਦੋਂ ਪੇਟੀ ਦੇ ਵਿੱਚ ਬੱਲੀਆਂ ਖੜ ਜਾਂਦੀਆਂ ਨੇ, ਉਹਦਾ ਕਾਰਨ ਕੀ ਬਣਦਾ ਬਾਈ ਜੀ, ਬੱਕਰੀ ਕਹਿੰਦਾ ਮੋਕ ਲੱਗ ਜਾਂਦੀ ਆ, ਬੱਕਰੀ ਜਮਾਂ ਲਿੱਸੀ ਪੈ ਜਾਂਦੀ ਆ। ਉਹ ਤੁਸੀਂ ਨੇ ਕਹਿੰਦਾ ਉਹਦਾ ਇਲਾਜ ਕੀ ਕਰਨਾ, ਤੁਹਾਨੂੰ ਇਲਾਜ ਦੱਸਣ ਲੱਗਿਆ ਕਿਵੇਂ ਬੱਕਰੀ ਬੱਲੀ ਨਹੀਂ ਬਚਾਉਂਦੀ, ਗਾਲਾ ਨਹੀਂ ਵੱਢਦੀ। ਉਹਦੇ ਵਿੱਚ ਕੀ ਕਰਨਾ ਤੁਸੀਂ ਨੇ, ਇੱਕ ਸਿਰਕਾ ਲੈਣਾ, ਇੱਕ ਸਿਰਕਾ ਲੈਣਾ ਗਾ, ਸਿਰਕੇ ਦੀਆਂ ਪੰਜ ਸੱਤ ਬੋਤਲ ਲਿਆਉਣੀਆਂ ਨੇ। ਕਈ ਜੇ ਆਪਾਂ ਖਾਸੇ ਪਸ਼ੂ ਰੱਖੇ ਹੋਏ ਨੇ, ਠੀਕ ਆ ਜੀ, ਕਈ ਗੱਲ ਜੇ ਵੀਹ ਪੰਜਾਹ ਪਸ਼ੂ ਨੇ ਆਪਣੇ ਲਵੇ। ਇੱਕ ਲੈਣਾ ਆਪਣੇ ਗੁੜ, ਰਾਤ ਨੂੰ ਗੁੜ ਭਿਉਂ ਕੇ ਰੱਖਣਾ ਗਾ, ਤੜਕੇ ਸੱਤ ਕੁ ਵਜੇ ਦੇ ਨਾਲ ਸੰਦੇਹਾ ਬੱਕਰੀਆਂ ਜਦੋਂ ਆਪਾਂ ਖੇਤਾਂ ਚੋਂ ਕੱਢਣ ਤੋਂ ਪਹਿਲਾਂ ਆਪਾਂ ਬਾਈ ਜੀ ਉਹ ਕਹਿੰਦਾ ਆਪਾਂ ਸਵਾ ਮਣ ਪਾਣੀ ਪਾ ਕੇ, ਮਾਣਾ ਡੇਢ ਮਣ ਪਾਣੀ ਪਾ ਕੇ, ਕਿੰਨਾ ਵੀ ਆਪਾਂ ਪਾਣੀ ਬੱਕਰੀਆਂ ਪੀਂਦੀਆਂ ਨੇ ਆਪਾਂ ਉਨਾ ਪਾਣੀ ਪਾ ਸਕਦੇ ਹਾਂ। ਉਹਦੇ ਵਿੱਚ ਬਾਈ ਉਹ ਸਿਰਕੇ ਦੀ ਬੋਤਲ ਸਾਰੀ ਪਾਉਣੀ ਆ, ਠੀਕ ਆ ਜੀ। ਸਿਰਕੇ ਦੀ ਬੋਤਲ ਸਾਰੀ ਪਾਉਣੀ ਆ, ਚਾਰ ਪੰਜ ਦਿਨ ਲਗਾਤਾਰ ਪਾਣੀ ਪਿਆਉਣਾ ਉਹਨਾਂ ਨੂੰ ਉਹ ਸਿਰਕਾ ਪਾ ਕੇ। ਪਾਣੀ ਕਿੰਨਾ ਹੀ ਪਾਣੀ ਹੋਵੇ ਉਹਦੇ ਵਿੱਚ ਇੱਕ ਬੋਤਲ ਉਹ ਸਿਰਕੇ ਦੀ ਆਪਾਂ ਨੇ ਆਮ ਆਪਣੇ ਮਾਰਕੀਟ ਦੇ ਵਿੱਚ ਮਿਲ ਜਾਂਦੀ ਆ, ਠੀਕ ਆ। ਤੁਸੀਂ ਨੇ ਇਹ ਗੱਲਾਂ ਦਾ ਧਿਆਨ ਰੱਖਣਾ। ਹਾਂਜੀ ਬਾਈ, ਕਿਵੇਂ ਕਹਿੰਦਾ ਹੁਣ ਆਪਣਾ ਗੁੜ ਵਾਲਾ ਪਾਣੀ ਦੇਣਾ, ਉਹ ਤੁਸੀਂ ਨੇ ਰਾਤ ਨੂੰ ਗੁੜ ਭੇ ਕੇ ਰੱਖਣਾ, ਉਹ ਰਾਤ ਨੂੰ ਗੁੜ ਭੇ ਕੇ ਕਹਿੰਦਾ ਕੀ ਗੱਲ, ਉਹਦੀ ਤਸੀਰ ਵੀ ਠੰਡੀ ਹੋ ਜਾਂਦੀ ਹੈ। ਕਿਹੜਾ ਆਪਾਂ ਸਿਰਕਾ ਪਾਉਂਦੇ ਆ, ਇਹ ਬੱਕਰੀ ਦੇ ਅੰਦਰੋਂ ਪੇਟੀ ਸਾਫ਼ ਕਰਦਾ। ਪੇਟੀ ਸਾਫ਼ ਹੋ ਗਈ ਜਦੋਂ ਕਿ ਨਾ ਬੱਕਰੀ ਤੁਹਾਡੀ ਜਮਾ ਸੈੱਟ ਹੋ ਜਾਊਗੀ ਪਹਿਲਾਂ ਵਾਂਗੂ, ਕਿ ਮੈਂ ਆਪਣੀ ਪਹਿਲਾਂ ਬੱਕਰੀ ਗਾਲਾ ਵੱਢ ਰਹੀ ਸੀ, ਗਾਲੀ ਕਰ ਰਹੀ ਸੀਗੀ ਜਾਂ ਚਰਾ ਕਰ ਰਹੀ ਸੀ। ਇਹਦੇ ਨਾਲ ਬਾਈ ਤੁਹਾਡਾ ਇੱਕ ਫਾਇਦਾ ਹੋਰ ਵੀ ਹੋਣਾ ਨਾਲ, ਕਿਵੇਂ ਹੁਣ ਬੱਕਰੀਆਂ ਆਪਣੀਆਂ ਆਹ ਆਹ ਕਰਦੀਆਂ ਨੇ, ਗਾਲਾ ਲੱਗ ਰਹੀਆਂ ਨੇ ਕਰਨ, ਜਦੋਂ ਗਾਲੀ ਕਰਨਗੇ ਬਾਈ ਜੀ ਉਹਦੇ ਨਾਲ ਦੁੱਧ ਵੀ ਤੁਹਾਡੇ ਬੱਕਰੀਆਂ ਜੇ ਦੁੱਧ ਦਿੰਦੇ ਨੇ ਦੁੱਧ ਵੀ ਵਧਣਗੀਆਂ। ਨਾਲ ਵੀਰੇ ਤੁਹਾਡੀਆਂ ਬੱਕਰੀਆਂ ਕਿ ਨਾ ਕਿਹੜੇ ਹੀਟ 'ਚ ਨਹੀਂ ਆਉਂਦੀ, ਹੀਟ 'ਚ ਵੀ ਆਉਣਗੀਆਂ। ਇਹਦੇ ਫਾਇਦੇ ਬਹੁਤ ਨੇ। ਬੱਕਰੀਆਂ ਸਾਫ਼ ਆਉਣਗੀਆਂ, ਪੇਟੀ ਤੋਂ ਸਾਫ਼ ਹੋ ਜਾਂਦੀਆਂ ਨੇ ਤੇ ਲਸ਼ਕ ਵਧੀਆ ਚਲਕੋਰ ਮਾਰ ਲੱਗ ਜਾਂਦੇ ਨੇ, ਪਸ਼ੂ ਚਮਕਣ ਲੱਗ ਜਾਂਦੇ ਨੇ। ਕਿਵੇਂ ਹੁਣ ਦੇਖੋ ਆਹ ਪੱਠ ਕਿਵੇਂ ਹੁਣ ਦੇਖੋ, ਹੁਣ ਅਸੀਂ ਇਹ ਬਾਈ ਜੀ ਆਪ ਕਰਦੇ ਆਪਦੇ ਆਪਣੇ ਫਾਰਮ ਤੇ, Maan Goat Farm ਤੇ ਨੁਕਸਾ ਇਹ ਵਰਤਦੇ ਆਂਗੇ ਆਪਾਂ। ਕਿਵੇਂ ਦੇਖੋ ਬੱਕਰੀਆਂ ਹੁਣ ਆਪ ਲਿਸਕਦੀਆਂ ਨੇ, ਐਂ ਲਿਸਕਣਗੀਆਂ, ਸ਼ੀਸ਼ੇ ਵਾਂਗੂ ਲਿਸਕਦੀਆਂ ਨੇ। ਦੇਖੋ ਇਹ ਬਾਈ ਜੀ ਆਪਾਂ ਕਹਿਣਾ ਗੁੜ ਵਾਲਾ ਪਾਣੀ ਪਿਆ ਸਕਦੇ ਹਾਂ ਬੱਕਰੀਆਂ ਨੂੰ। ਗੁੜ ਵਾਲੇ ਪਾਣੀ ਦਾ ਬਾਈ ਜੀ ਇਹ ਰੀਜਨ ਹੈਗਾ, ਇਹਦੇ ਵਿੱਚ ਕਿਹੜਾ ਆਪਾਂ ਗੁੜ ਵਾਲਾ ਪਾਣੀ ਦਿੰਨੇ ਆ, ਗੁੜ ਵਾਲੇ ਪਾਣੀ ਨਾਲ ਬਾਈ ਜੀ ਬੱਕਰੀ ਦਾ ਪਾਣੀ ਵੀ ਪੂਰਾ ਹੁੰਦਾ ਤੇ ਪਾਣੀ ਵੀ ਪੂਰਾ ਹੁੰਦਾ ਨਾ। ਬਾਈ ਜੀ ਗੱਲ ਹੋਰ ਵੀ ਬਣਦੀ ਆ, ਕਿਹੜੇ ਹੁਣ ਨਵੇਂ ਆ ਜਿਹੜੀ ਭਰਾ ਆਪਣੇ ਬੱਕਰੀਆਂ ਰੱਖਦੇ ਨੇ, ਉਹ ਕਹਿੰਦਾ ਬਾਈ ਜੀ ਆਪਾਂ ਇਹ ਨਾ ਕਹੋ ਵੀ ਬੱਕਰੀਆਂ ਆਪਣੇ ਰਾਜੀ ਹੋ ਜਾਣਗੇ, ਕਿ ਹੁਣ ਬੱਕਰੀਆਂ ਰਾਜੀ ਇੱਕ ਕਾਰਨ ਵੀ ਨਹੀਂ ਹੁੰਦੀ ਆ, ਜਦੋਂ ਆਪਾਂ ਕਹਿੰਦਾ ਬੱਲੀਆਂ ਤੇ ਲਾ ਦਿੰਨੇ ਆ, ਰੇਤਾ ਚੜਿਆ ਹੁੰਦਾ, ਕੱਖ ਖਾਂਦੇ ਨੇ ਰੇਤੇ ਵਾਲੇ, ਉਹਨਾਂ ਤੋਂ ਮਾੜੀ ਬਚਤ ਰੱਖਿਆ ਕਰੋ। ਕਿਵੇਂ ਕੋਈ ਨੂਣ ਵਗੈਰਾ ਹੁੰਦਾ ਆਪਣੇ ਫਾਰਮ ਦੇ ਵਿੱਚ ਨੂਣ ਰੱਖਿਆ ਕਰੋ ਬੱਕਰੀਆਂ ਵਾਸਤੇ, ਬੱਕਰੀਆਂ ਆ ਕੇ ਬਾਹਰੋਂ ਨੂਣ ਚੱਟਣ। ਤੇ ਇੱਕ ਗੱਲ ਦਾ ਧਿਆਨ ਹੋਰ ਕਰਨਾ, ਆਪਣੇ ਸਾਜਰੇ ਪਾਣੀ ਪਿਆਉਣਾ ਇਹ ਸੱਤ ਵਜੇ ਦੇ ਨਾਲ, ਅੱਠ ਵਜੇ ਦੇ ਨਾਲ। ਕਿਤੇ ਤੁਸੀਂ ਨੇ ਇਹ ਨਹੀਂ ਕਰਨਾ ਹੈਗਾ ਵੀ ਖੇਤੋਂ ਵੀ ਆ ਕੇ ਆਪਣੇ ਗੁੜ ਵਾਲਾ ਪਾਣੀ ਪਿਆਉਣਾ, ਇਹ ਗਲਤੀ ਕਦੇ ਨਾ ਕਰਿਓ, ਠੀਕ ਹੈ ਜੀ। ਕੀ ਗੱਲ ਹੋ ਜਾਂਦਾ ਇਹ, ਆਪਾਂ ਪਤਾ ਨਹੀਂ ਲੱਗਦਾ ਵੀ ਆਪਾਂ ਨੂੰ ਕੀ ਗੱਲ ਬਾਈ ਨੇ ਦੱਸਿਆ ਨਹੀਂ ਹੈਗਾ। ਸ਼ਾਮ ਨੂੰ ਪਾਣੀ ਨਹੀਂ ਪਿਆਉਣਾ ਹੈਗਾ ਆਪਾਂ ਨੇ, ਜਦੋਂ ਬੱਕਰੀਆਂ ਨੂੰ ਖੇਤ ਲੈ ਜਾਣਾ ਉਦੋਂ ਆਪਾਂ ਨੇ ਪਾਣੀ ਪਿਆਉਣਾ ਗਾ ਇਹ। ਕਿਵੇਂ ਹੁਣ ਬੱਕਰੀਆਂ ਦੇਖੋ ਲਸ਼ਕੋਰ ਪੱਠਾਂ ਲਸ਼ਕੋਰਾਂ ਮਾਰਦੀਆਂ ਨੇ। ਇਹ ਬਾਈ ਜੀ ਕਾਰਨ ਇਹ ਹੈ ਕਿ ਨਾ ਆਪਾਂ ਜਦੋਂ ਪਸ਼ੂਆਂ ਨੂੰ ਆਪਾਂ ਦੇਖ ਕੇਅਰ ਕਰਾਂਗੇ ਚੰਗੀ ਤਰ੍ਹਾਂ, ਦੇਖੋ ਐਸੇ ਪਿੰਡੇ ਹੋਣਗੇ। ਇਹ ਅੱਠ ਅੱਠ ਸੱਤ ਅੱਠ ਅੱਠ ਮਹੀਨੇ ਦੇ ਪੱਠਾਂ ਹੋ ਗਈਆਂ ਆਪਣੀਆਂ, ਖੀਰੀਆਂ ਨੇ ਬਿਲਕੁਲ। ਤੁਸੀਂ ਨੇ ਬਾਈ ਐਂ ਸਾਂਭ ਸੰਭਾਲ ਕਰਕੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਗਾ, ਰੇਤੇ ਵਾਲੇ ਕੱਖ ਨਹੀਂ ਖਵਾਉਣੇ ਬੱਕਰੀਆਂ ਨੂੰ। ਤੇ ਕਈ ਗੱਲ ਹੋਰ ਉਹਦੇ ਵਿੱਚ ਆਪਣੇ ਪਾਣੀ ਵਿੱਚ ਕੁਛ ਨਹੀਂ ਪਾਉਣਾ ਹੈਗਾ, ਕਿਵੇਂ ਤੁਹਾਨੂੰ ਸਿਰਕਾ ਤੇ ਗੁੜ ਦੱਸਿਆ ਗਾ ਵੀ ਰਾਤ ਨੂੰ ਗੁੜ ਭੇ ਕੇ ਰੱਖਣਾ। ਇੱਕ ਸਿਰਕੇ ਦੀ ਬੋਤਲ ਪਾ ਕੇ ਮਾਰਕੀਟ ਤੋਂ ਆਮ ਆਪਾਂ ਨੂੰ ਪੰਸਾਰੀਆਂ ਤੋਂ ਆਪਾਂ ਨੂੰ ਵੀਹ ਰੁਪਈਆਂ ਦੀ ਮਿਲ ਜਾਂਦੀ ਆਪਾਂ ਨੂੰ ਉਹ, ਠੀਕ ਹੈ ਜੀ। ਵੀਹ ਕੁ ਰੁਪਈਆਂ ਦੀ ਆਪਾਂ ਨੂੰ ਆਮ ਹੀ ਬੋਤਲ ਮਿਲ ਜਾਂਦੀ, ਉਹ ਆਪਾਂ ਗੁੜ ਵਾਲੇ ਪਾਣੀ ਦੇ ਵਿੱਚ ਪਾ ਕੇ ਬੱਕਰੀਆਂ ਨੂੰ ਆਪਾਂ ਦੇ ਸਕਦੇ ਹਾਂ, ਠੀਕ ਹੈ। ਜੇ ਆਪਣੀ ਵੀਡੀਓ ਚੰਗੀ ਲੱਗੀ ਬਾਈ, ਆਪਣੀ ਗਾਹਾਂ ਵੀਡੀਓ ਸ਼ੇਅਰ ਕਰ ਦਿਆ ਕਰੋ ਭਰਾ। ਦੇਖੋ ਇਹਦੇ ਵਿੱਚ ਕੋਈ ਤੁਹਾਡਾ ਮੁੱਲ ਨਹੀਂ ਲੱਗਣਾ। ਆਪਾਂ ਹੋਰ ਵੀ ਆਹ ਬੱਚਿਆਂ ਬੱਚਿਆਂ ਵਾਲੀਆਂ ਹੋਰ ਕਿਸੇ ਵੀਡੀਓ ਦੇ ਵਿੱਚ ਇੰਟਰਸਟ ਨਹੀਂ ਹੁੰਦਾ, ਆਪਾਂ ਵੀਡੀਓ ਉਹ ਵੀ ਦੇਖਦੇ ਆਂਗੇ। ਕੰਮ ਆਉਣ ਵਾਲੇ ਵੀਡੀਓ ਨੇ ਵੀਰੇ ਤੁਹਾਡੇ ਸਾਰੇ ਇਹ ਕੰਮ ਸਾਰੇ ਤੁਹਾਨੂੰ ਕਹਿੰਦਾ ਇਹ ਫਾਰਮ ਨੂੰ ਸਕਸੈਸਫੁੱਲ ਕਰਨ ਵਾਸਤੇ ਵੀਡੀਓ ਬਣਾਉਂਦੇ ਆਪਾਂ ਵੀ ਕਿਹੜੇ ਆਪਣੇ ਨਵੇਂ ਭਰਾ ਨੇ ਵੀ ਆਪਣੇ ਫਾਰਮਾਂ ਦੇ ਵਿੱਚ ਫੇਲ ਨਾ ਹੋਣ, ਪਾਸ ਹੋਣ। ਕਿਹੜੇ ਅੱਜ ਜਿਹੜੀ ਭਰਾ ਨੇ ਨਵੇਂ, ਪੁਰਾਣੇ ਨੂੰ ਤਾਂ ਵੈਸੇ ਲਗਭਗ ਪਤਾ ਹੀ ਆ, ਕਿਹੜੇ ਪੁਰਾਣੇ ਆਪਣੇ ਨਵੇਂ ਭਰਾ ਹੁਣ ਜੁੜੇ ਨੇ, ਕਿਸਾਨ ਭਰਾ ਜੁੜੇ ਨੇ, ਠੀਕ ਆ, ਬੱਕਰੀਆਂ ਦੇ ਕੰਮ ਦੇ ਵਿੱਚ। ਇਹ ਤੁਸੀਂ ਇਹ ਗੱਲਾਂ ਦਾ ਧਿਆਨ ਕਰਨਾ ਪੂਰਾ ਗੌਰ ਦੇ ਨਾਲ, ਆਪਣਾ ਫਾਰਮ ਪਾਸ ਹੋ ਜਾਣਾ ਬਾਈ ਜੀ। ਠੀਕ ਆ ਨਾ ਗੱਲ? ਤੁਸੀਂ ਇਹ ਗੱਲਾਂ ਦਾ ਵੀਰੇ ਨੋਟ ਕਰਨੀ ਆ ਗੱਲ। ਸੋ ਤੋਂ ਨਵੀਂ ਤੋਂ ਤੁਹਾਡੇ ਵਾਸਤੇ, ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਪਾਂ ਆਇਆ ਕਰਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।